ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਕਹਿੰਦੇ ਜੈਤੋ ਦੀ ਧਰਤੀ ਤੇ। ਕਹਿੰਦੇ ਬਹੁਤ ਚੋਟੀ ਦੇ ਸੁਪਰਸਟਾਰ, ਕਹਿੰਦੇ ਪੂਰੇ ਪਲੇਅਰ ਪੁੱਜ ਰਹੇ ਆ, ਕਹਿੰਦੇ ਕਬੱਡੀ ਦੇ ਵੱਡੇ ਮੱਲ ਕਹਿੰਦੇ ਇੱਥੇ ਪੁੱਜ ਰਹੇ। ਅੱਜ ਚੋਟੀ ਦੀਆਂ ਟੀਮਾਂ ਬਣੀਆਂ ਤੇ ਚੋਟੀ ਦੇ ਸਟਾਰ ਖਿਡਾਰੀ ਪੁੱਜ ਰਹੇ ਆ। ਤੁਹਾਨੂੰ ਪਤਾ ਹੀ ਆ, ਬਾਕੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ ਰੋਜ਼ ਆਪਾਂ ਟੀਮਾਂ ਦੀ। ਕਈ ਵਾਰੀ ਇੱਕ ਅੱਧਾ ਪਲੇਅਰ ਕਹਿੰਦੇ ਮੌਕੇ ਤੇ ਚੇਂਜ ਹੋ ਜਾਂਦਾ, ਕਈ ਵਾਰੀ ਦੋਸਤੋ ਵੀਰੋ ਕੰਮ ਪੈ ਜਾਂਦਾ ਮੌਕੇ ਤੇ ਪਲੇਅਰ ਨੂੰ, ਕਈ ਵਾਰੀ ਮਜਬੂਰੀ ਬਣ ਜਾਂਦੀ ਆ ਪਲੇਅਰ ਦੀ, ਨਹੀਂ ਖੇਡਿਆ ਜਾਂਦਾ। ਇਸੇ ਲਈ ਆਪਾਂ ਤੁਹਾਡੇ ਤੋਂ ਮਾਫੀ ਚਾਹੁੰਦੇ ਆ ਜੇ ਮੌਕੇ ਤੇ ਇੱਕ ਅੱਧਾ ਪਲੇਅਰ ਚੇਂਜ ਹੋ ਜਾਂਦਾ। ਤੇ ਬਾਕੀ ਆਪਾਂ ਤੁਹਾਡੇ ਨਾਲ ਅੱਜ ਜਾਣਕਾਰੀ ਸਾਂਝੀ ਕਰਦੇ ਹਾਂ ਜੈਤੋ ਦੀ ਧਰਤੀ ਤੇ ਕਿਹੜੇ ਵੱਡੇ ਸੁਪਰਸਟਾਰ ਖੇਡਣਗੇ, ਕਿਹੜੀਆਂ ਟੀਮਾਂ ਬਣੀਆਂ ਤੇ ਕਿਹੜੇ ਵੱਡੇ ਮੱਲ ਪਹੁੰਚ ਰਹੇ ਅੱਜ ਜੈਤੋ ਦੀ ਧਰਤੀ ਤੇ।
ਹਾਂਜੀ ਮਿੱਤਰੋ, ਜੇ ਆਪਾਂ Jaito ਦੇ ਕਬੱਡੀ ਕੱਪ ਬਾਰੇ ਗੱਲ ਕਰੀਏ, ਅੱਜ Jaito Faridkot ਵਿੱਚ ਕਹਿੰਦੇ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੇ ਕਬੱਡੀ ਓਪਨ ਤਿੰਨ ਪਲੇਅਰ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਦਿੱਤਾ ਜਾਵੇਗਾ 1 ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 71,000 ਰੁਪਏ। ਬੈਸਟਾਂ ਨੂੰ ਮਿੱਤਰੋ 41-41 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਬਹੁਤ ਚੋਟੀ ਦੇ ਮੱਲ ਪਹੁੰਚ ਰਹੇ ਆ। ਆਪਾਂ ਤੁਹਾਡੇ ਨਾਲ ਕਰਦੇ ਆ ਸਾਰੀ ਜਾਣਕਾਰੀ ਸਾਂਝੀ, ਕਿਹੜੀ ਟੀਮ ਵਿੱਚ ਕਿਹੜੇ ਚੋਟੀ ਦੇ ਸਟਾਰ ਪਲੇਅਰ ਪਹੁੰਚ ਰਹੇ ਆ। ਬਾਕੀ ਕਰਦੇ ਆ ਗੱਲ, ਸੁਣੋ ਸਾਰੀ ਵੀਡੀਓ। ਹਾਂਜੀ ਮਿੱਤਰੋ, ਪਹਿਲੀ ਟੀਮ ਬਣੀ ਹੈ ਸੰਤ ਬਾਬਾ ਲਕਸ਼ਮਣ ਦਾਸ ਕਬੱਡੀ ਕਲੱਬ ਸੂਰੇਵਾਲਾ। ਇਸ ਵਿੱਚ ਖੇਡੇਗਾ ਕਾਲਾ ਸੂਰੇਵਾਲਾ, ਅਰਸ਼ ਭਲਵਾਨ, ਹਰਜੀਤ ਵੰਸ਼, ਗੰਜੂ ਸੁਖਮਨ, ਰਿਸ਼ਪਾਲ ਮਾਣੂਕੇ ਗਿੱਲ, ਹਰਮਨ ਕੌਂਕੇ, ਸੰਦੀਪ ਬਾਜਾਖਾਨਾ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਜੈਤੋ ਜ਼ਿਲ੍ਹਾ ਫਰੀਦਕੋਟ ਦੇ ਕਬੱਡੀ ਕੱਪ ਤੇ। ਹਾਂਜੀ ਮਿੱਤਰੋ, ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਥਰਾਜ, ਜਿਸ ਵਿੱਚ ਖੇਡੇਗਾ ਸਿੰਮਾ ਥਰਾਜ, ਪਵਨ ਥਰਾਜ, ਬੱਬੂ ਝਨੇੜੀ, ਗੋਗੀ ਸੇਲਬਰਾ, ਅਮਰਤ ਨਾਥਿਆਣਾ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਜੈਤੋ ਜ਼ਿਲ੍ਹਾ ਫਰੀਦਕੋਟ ਦੀ ਧਰਤੀ ਤੇ। ਹਾਂਜੀ ਮਿੱਤਰੋ, ਜੇ ਆਪਾਂ ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਵਰੇ ਸਾਹਿਬ, ਜਿਸ ਵਿੱਚ ਖੇਡੇਗਾ ਅਰਸ਼ ਬਰਨਾਲਾ, ਫੂਲਾ ਸ਼ੂਸ਼ਕ, ਜੱਗਾ ਅਲਗੋਂ ਕੋਠੀ, ਗੁਰਪ੍ਰੀਤ ਵਰੇ ਸਾਹਿਬ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਜੈਤੋ ਜ਼ਿਲ੍ਹਾ ਫਰੀਦਕੋਟ ਦੀ ਧਰਤੀ ਤੇ। ਹਾਂਜੀ ਮਿੱਤਰੋ, ਆਪਾਂ ਚੌਥੀ ਟੀਮ ਦੀ ਗੱਲ ਕਰੀਏ, ਚੌਥੀ ਟੀਮ ਬਣੀ ਹੈ ਵਾਂਦਰ ਡੋੜ, ਜਿਸ ਵਿੱਚ ਖੇਡੇਗਾ ਸੋਨਾ ਵਾਂਦਰ ਡੋੜ, ਫੌਜੀ ਵਾਂਦਰ ਡੋੜ, ਸ਼ਰਨਾ ਡੱਗੋ ਰਮਾਣਾ, ਰੁਪਿੰਦਰ ਦੋਦਾ, ਸੁਖਵੀਰ ਗੁਰੂਸਰ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਜੈਤੋ ਜ਼ਿਲ੍ਹਾ ਫਰੀਦਕੋਟ ਦੀ ਧਰਤੀ ਤੇ। ਇਸ ਵਿੱਚ ਜੋ ਸ਼ਰਨਾ ਡੱਗੋ ਰਮਾਣਾ ਖੇਡ ਰਿਹਾ, ਇਸ ਤੇ ਜਾਫੀ ਚੇਂਜ ਵੀ ਹੋ ਸਕਦਾ। ਹਲੇ ਇਹਨਾਂ ਦਾ 50-50% ਆ, ਪੱਕਾ ਕਨਫਰਮ ਨਹੀਂ ਜਾਫੀ ਦਾ, ਬਾਕੀ ਟੀਮ ਪੂਰੀ ਕਨਫਰਮ ਹੈ। ਹਾਂਜੀ ਮਿੱਤਰੋ, ਜੇ ਆਪਾਂ ਪੰਜਵੀਂ ਟੀਮ ਦੀ ਗੱਲ ਕਰੀਏ, ਪੰਜਵੀਂ ਟੀਮ ਬਣੀ ਹੈ ਤਲਵੰਡੀ ਰਾਏ, ਜਿਸ ਵਿੱਚ ਖੇਡੇਗਾ ਤਨਵੀਰ ਤਲਵੰਡੀ ਰਾਏ, ਵਿੱਕੀ ਪੁਲਸੀਆ, ਹਰਮਨ, ਅਮਨਜੋਤ, ਰਮਨਾ ਭਗਤਾ, ਮਹਿਕ ਪਾਤੜ ਕਲਾਂ, ਧੌਲਾ ਗੋਰਖਪੁਰ ਆਦਿ। ਇਸ ਟੀਮ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ। ਇਹ ਟੀਮ ਵੀ ਖੇਡੇਗੀ ਜੈਤੋ, ਜ਼ਿਲ੍ਹਾ ਫਰੀਦਕੋਟ ਦੀ ਧਰਤੀ ਤੇ। ਹਾਂਜੀ, ਬਾਕੀ ਮਿੱਤਰੋ, ਆਪਾਂ ਨੂੰ ਜੱਗੂ ਦੇ ਬਾਰੇ ਵੀ ਕਹਿੰਦੇ ਖੇਡਣ ਬਾਰੇ ਬਾਕੀ ਕਈ ਕਮੈਂਟ ਕਰਕੇ ਵੀਰ ਪੁੱਛਦੇ ਰਹਿੰਦੇ ਆ। ਹਲੇ ਆਪਣੇ ਕੋਲ ਜੱਗੂ ਦੀ ਅੱਜ ਕੋਈ ਵੀ ਅਪਡੇਟ ਨਹੀਂ ਆਈ। ਜੱਗੂ ਹਲੇ ਹੋ ਸਕਦਾ ਝੁਨੀਰ ਦੇ ਕਬੱਡੀ ਕੱਪ ਤੇ ਖੇਡੇ, 50-50% ਵਾਲੇ ਕੋਈ ਪੱਕਾ ਪਤਾ ਨਹੀਂ। ਜਿਵੇਂ ਆਪਾਂ ਨੂੰ ਅਪਡੇਟ ਮਿਲਦੀ, ਆਪਾਂ ਤੁਹਾਡੇ ਨਾਲ ਕਰਾਂਗੇ ਸਾਂਝੀ। ਬਾਕੀ ਕਰਦੇ ਹਾਂ ਆਪਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ 2K ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ 2K ਨੂੰ ਜਰੂਰ
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।